ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਕਰਤਾਰਪੁਰਾ, ਤਹਿਸੀਲ ਤੇ ਜ਼ਿਲ੍ਹਾ ਪਟਿਆਲਾ। ਇਸ ਘਰ ਚੋਂ ਗਿਣਤੀ ਤੋਂ ਬਾਹਰ ਵੀਡੀਓ ਬਣਾ ਚੁੱਕੇ ਆ। ਜਾਨਵਰ ਬਾਈ ਕੋਲ ਚੰਗੇ ਹੁੰਦੇ ਆ ਤੇ ਜਿਹੜਾ ਕੰਮ ਆ, ਕੰਮ ਇਹ ਸੱਜਣ ਦਾ ਬਿਲਕੁਲ ਸਾਫ਼ ਸੁਥਰਾ ਇੱਕ ਨੰਬਰ ਦਾ ਕੰਮ ਆ ਬਾਈ ਦਾ। 6 ਤਾਂ ਕੱਟੀਆਂ ਦਿਖਾਵਾਂਗੇ ਅੱਜ ਦੀ ਵੀਡੀਓ 'ਚ ਮੋਰਾ 'ਚ ਪੈਂਦੀ, ਤੇ ਇੱਕ ਬੂਰੀ ਦਿਖਾਵਾਂਗੇ, ਇੱਕ ਤੋਕੜ ਗੱਬਣ ਮੱਝ ਦਿਖਾਵਾਂਗੇ ਤੇ ਇੱਕ ਦਿਖਾਵਾਂਗੇ ਸੱਜਣੋ ਤਾਜੀ ਸੂਈ ਮੱਝ, ਚੰਗੇ ਵਜਨ ਵਜੂਦ ਵਾਲੀ ਤੇ ਚੰਗੇ ਦੁੱਧ ਵਾਲੀ। ਬਾਕੀ ਗੱਲਬਾਤ ਬਾਈ ਨਾਲ ਕਰਾ ਦੇਣਾ, ਕੱਲੇ ਕੱਲੇ ਪਸ਼ੂ ਦੀ ਡਿਟੇਲ ਬਾਈ ਨੂੰ ਪੁੱਛ ਲਾਂਗੇ ਡੀਪਲੀ। ਆਜੋ ਜੀ। ਹੋਰ ਕੀ ਹਾਲ ਆ ਬਾਈ?
ਠੀਕ ਠਾਕ ਜੀ, ਵਧੀਆ ਜੀ।
ਚੜ੍ਹਦੀ ਕਲਾ?
ਹਾਂ ਜੀ ਹਾਂ, ਚੜ੍ਹਦੀ ਕਲਾ ਜੀ।
ਨੰਬਰ ਬੋਲ ਦਿਓ ਜੀ।
ਨੰਬਰ 99680 57452 ਜੀ।
ਤੇ ਸ਼ੁਰੂਆਤ ਫਿਰ ਉਹ ਮੱਝ ਤੋਂ ਕਰ ਦਈਏ।
ਹਾਂ ਜੀ, ਉਧਰੋਂ ਕਰ ਲਈ ਮੱਝ ਤੇ।
ਮਾਰ ਗਿਆ ਜੀ ਆ ਮੱਝ ਤੇ ਮਾਰ ਕੈਮਰਾ ਇੱਕ ਵਾਰੀ।
ਤਾਜੀ ਸੂਈ ਹੈ ਜੀ, 3 ਦਿਨ ਹੋ ਗਏ ਸੂਈ ਨੇ ਇਹਨੂੰ।
ਆ ਤੋਰੋ ਜੀ ਖੋਲ ਕੇ।
ਕੱਟੀ ਮਗਰ ਹੈ ਜੀ ਇਹਦੇ।
3 ਦਿਨ ਦੀ ਸੂਈ, ਨਾਲ ਕੱਟੀ।
ਖੋਲੀ ਲੱਭੂ।
ਸੂਆ ਕਿਹੜਾ ਹੋਊਗਾ ਬਾਈ?
ਤੀਸਰੇ ਸੂਏ ਸੂਈ ਹੈ ਜੀ।
ਆ ਸੂਆ ਬਾਈ ਕਹਿੰਦਾ ਤੀਜਾ, ਪਰ ਜਿੰਨੀ ਕੁ ਆਪਾਂ ਕਹਿ ਸਕਦੇ ਆ ਨਾ ਮੱਝ ਸੱਜਣੋਂ ਹੈਗੀ ਆ, ਸੋਨੇ ਦੀ ਡਲੀ ਵਾਲਾ ਕੰਮ ਹੀ ਆ ਵੀ ਖਰੀ ਆ।
ਹਾਂਜੀ, ਕੋਈ ਮੰਨਣ ਵਾਲਾ ਬਈ। ਹਾਂਜੀ, 17 ਕਿਲੋ ਦੁੱਧ ਪਾਇਆ ਜੀ ਇਹਨੇ ਦੂਸਰੇ ਸੂਏ।
17 ਕਿਲੋ ਆ ਖਰੀ ਆ।
ਹਾਂਜੀ, ਕੋਈ ਆਪਾਂ ਕਿਸੇ ਤਰ੍ਹਾਂ ਦੀ ਕੋਈ ਨਹੀਂ, ਨਾ ਨਵਾਈ ਨਾ ਧਵਾਈ, ਸਾਰੇ ਡੰਗਰ ਇਸ ਤਰ੍ਹਾਂ ਹੀ ਆ ਜੀ। ਠੰਡ ਦਾ ਮੌਸਮ ਹੈ।
ਇੱਕ ਗੱਲ ਹੋਰ ਦੱਸਦਾ ਨਾ, ਮੋਡੀਫਾਈ ਨਹੀਂ ਕਰੇ, ਪੁਰਾਣੇ ਧਲਿਆਰੇ ਨੇ, ਪਰ ਪਸ਼ੂਆਂ ਦੀ ਯਾਰ ਕੁਆਲਿਟੀ ਬੋਲਦੀ ਆ ਬਾਈ, ਜਿਹੜੀ ਮੇਨ ਗੱਲ ਹੁੰਦੀ ਆ ਹਨਾ।
ਹਾਂਜੀ, ਇਹ ਤਾਂ ਘਲਿਆਰਿਆਂ ਨੇ ਨਹੀਂ ਬੋਲਣਾ, ਬੋਲਣਾ ਤੇ ਪਸ਼ੂਆਂ ਨੇ ਆ ਜੀ।
ਆ ਉਹੀ ਗੱਲ ਆ, ਬਾਈ ਕਹਿੰਦਾ ਧਲਿਆਰਿਆਂ ਨੇ ਹਾਰ ਸ਼ਿੰਗਾਰ ਨੇ ਨਹੀਂ ਬੋਲਣਾ, ਬੋਲਣਾ ਗਰੀ ਕੁਆਲਿਟੀ ਨੇ ਆ। ਜਿੱਡੀ ਕੁ ਝੋਟੀ ਆਪ ਆ, ਓਡਾ ਕੀ ਲੇਵਾ ਚੱਕੀ ਫਿਰਦੀ ਆ। ਕਮਾਲ ਆ ਇੱਥੋਂ ਬਾਈ, ਕਮਾਲ ਆ, ਕਮਾਲ ਆ, ਕੋਈ ਗੱਲ ਨਹੀਂ, ਥੋੜਾ ਡਰਦੀ ਆ ਨਾ।
ਹਟ।
ਕਮਾਲ ਆ, ਕਮਾਲ ਆ। ਇਹ ਐ ਨੂੰ ਲੈ ਚੱਲ ਮਾੜਾ ਜਿਹਾ, ਆ ਲੈ ਚੱਲ, ਲੈ ਚੱਲ।
ਬੱਚੇ ਕਰਕੇ ਕਰਦੀ ਉਹਨਾਂ ਨੂੰ।
ਠੀਕ ਹੈ ਗੱਲ ਆ। ਨਾਲ ਬਾਈ ਕੱਟੀ ਆ ਗਈ ਇਹਦੇ, ਆ ਨਾਲ ਆ ਗਈ ਸੱਜਣੋ ਕੱਟੀ।
ਕੱਟੀ ਆ ਜੀ ਮਗਰ ਇਹਦੇ।
ਵਜਨ ਵਜਨ ਚੰਗਾ ਮੈਂ ਜਨਾ।
ਵਜਨ ਦਾ ਕੀ ਅੰਤ ਹੈ ਜੀ, ਵਜਨ ਦਾ ਕੱਲੀ ਆਉਂਦੀ ਹੈ ਜੀ ਟੈਂਪੂ 'ਚ, ਦੂਸਰਾ ਪਸ਼ੂ ਨੇ ਇਹਦੇ ਨਾਲ ਖੜਦਾ ਕੋਈ।
ਠੀਕ ਹੈ ਗੱਲ ਆ। ਇਹ ਇੱਥੋਂ ਮਾਰਦੀ ਗੈਰੀ ਕੈਮਰਾ। ਸੂਆ ਤੀਜਾ, 3 ਦਿਨ ਦੀ ਸੂਈ, ਨਾਲ ਕੱਟੀ। ਬੌਲਾ ਕਿੰਨਾ ਕੁ ਹੋਊਗਾ ਬਾਈ ਹੁਣ?
ਬੋਲਾ ਇਸ ਟਾਈਮ 12 ਲੀਟਰ ਹੈ ਜੀ, 3 ਦਿਨਾਂ ਦੀ ਸੂਈ ਥੱਲੇ 17 ਕਿਲੋ ਦੁੱਧ ਜੋਕ ਕੇ ਦੇ ਦਾਂਗੇ ਆਪਾਂ ਜਦੋਂ ਤਿਆਰ ਹੋ ਗਏ।
12 ਹੈਗਾ।
ਹਾਂ ਜੀ, ਪੂਰਾ ਜੀ।
ਆ ਗੋਬਰ ਵੀ ਟਾਈਟ ਮਾਰਦੀ ਆ ਨਾ, ਨਹੀਂ ਅਗਲਾ ਕਹਿੰਦਾ ਕਾੜੇ ਕੂੜੇ ਦੇ ਕੇ ਤਾੜਦੀ ਪਤਾ ਨਹੀਂ।
ਹਾਂ ਜੀ, ਕੋਈ ਨਹੀਂ ਨਾ ਜੀ ਨਾ, ਕੋਈ ਕਿਸੇ ਤਰ੍ਹਾਂ ਦਾ ਅਜੇ ਕਾੜਾ ਕੁਛ ਦਿੱਤਾ ਹੀ ਨਹੀਂ ਜੀ, ਕੁਛ ਵੀ ਅਜੇ।
ਚਬਾਈ ਦੀ ਕਿਵੇਂ ਬਾਈ ਇਹ?
ਪੂਰੀ ਓਕੇ ਹੈ ਜੀ, ਤੇ ਤੁਹਾਨੂੰ ਚਵਾਵਾਂਗੇ ਜੀ ਮੈਂ, ਇਹ ਕਹਿ ਦੋਗੇ ਵੀ ਜਮਾ ਰੂੰ ਚ ਆ, ਜਮਾ ਪੋਲੀ।
ਮਾਰ। ਠੀਕ ਹੈ ਗੱਲ ਆ। ਚਬਾਈ ਦੀ ਬਾਈ ਕਹਿੰਦਾ ਆ ਗਈ ਜਮਾ ਪੋਲੀ, ਤੇ ਥਣ ਲੇਵੇ ਦੀ ਆ ਗਈ ਜਮਾ ਸਾਫ ਥੱਲਿਓਂ, ਤੇ ਨਾੜਾਂ ਨੂੜਾ ਵੀ ਹਵਾਨੇ ਤੇ ਗਰੀ ਗਾਂਹ ਵਾਲੇ ਬੰਨੇ ਮਾਰਦੀ ਕੈਮਰਾ, ਚੰਗੀਆਂ ਦਿਖਾਉਂਦੀ ਆ। ਤੇ ਮੇਨ ਗੱਲ ਆ ਜਿਹੜੀ ਹਾਈਟ ਆ ਗਈ ਮੀਡੀਅਮ ਆ, ਪਰ ਚੜਾਈ ਬਾਈ ਚੰਗੀ ਆ ਤੇ ਜਾਨ ਫੁੱਲ ਆ ਨਾ।
ਹਾਂ, ਚੜਾਈ ਪੂਰੀ ਹੈ ਜੀ, ਚੜਾਈ ਜਾਨ ਬਹੁਤ ਹੈ ਜੀ ਝੋਟੀ 'ਚ।
ਕਿੰਨੇ ਕੁ ਦੁੱਧ ਦੀ ਰਿਪੋਰਟ ਦੱਸੀ ਆ ਬਾਈ ਜੀ?
17 ਲੀਟਰ ਦੁੱਧ ਦੱਸਿਆ ਬੰਦੇ ਨੇ ਵੀ 17 ਲੀਟਰ ਦੁੱਧ ਕੱਢਦੀ ਰਹੀ ਦੂਸਰੇ ਸੂਏ।
ਤੀਜੇ ਦਿਨ 12 ਬੋਲਾ ਅੱਜ ਹਾਜ਼ਰ।
12 ਹਾਜ਼ਰ ਹੈ ਜੀ, ਕੱਢੂਗੀ ਜੀ ਆਰਾਮ ਨਾਲ, ਤਾਂ ਕੋਈ ਹੋ ਨਹੀਂ ਜੀ।
ਠੀਕ ਆ ਗੱਲ। ਤੇ ਬਾਈ ਰੇਟ ਇਹਦਾ?
ਬੌਲਾ ਹੀ ਬਹੁਤ ਕੱਢਿਆ ਜੀ ਇਹਨੇ।
ਰੇਟ ਇਹਦਾ
ਰੇਟ ਫੋਨ ਤੇ ਕਰ ਲਾਂਗੇ ਜੀ, ਜਿਸ ਤਰ੍ਹਾਂ ਦੁੱਧ ਹੋਊਗਾ ਉਹਦੇ ਹਿਸਾਬ ਨਾਲ ਕਰ ਲਾਂਗੇ ਜੀ।
ਜਾਇਜ਼ ਹੀ ਹੋਊ, ਕਹਿਣ ਦਾ ਭਾਵ।
ਹਾਂ, ਜੇ ਆਪਾਂ ਜੇ ਉਹਦੇ ਦੁੱਧ ਦੇ ਹਿਸਾਬ ਨਾਲ ਹੀ ਕਰਾਂਗੇ ਜੀ।
ਠੀਕ ਆ ਗੱਲ। ਤੇ ਹੁਣ ਮਾਰਦੇ
ਹਾਂਜੀ, ਕਿਉਂ ਇਸ ਤਰ੍ਹਾਂ ਜੀ ਦੁੱਧ ਵੱਧ ਗਈ ਫਿਰ ਉਹਦੇ ਹਿਸਾਬ ਨਾਲ ਫਿਰ ਕਰਾਂਗੇ, ਫਿਰ ਹੁਣ ਕਰਾਂਗੇ ਰੇਟ।
ਅੱਜ ਵਾਲਾ ਰੇਟ ਉਦਾਂ ਦਾ ਹੋਊ, ਦੁੱਧ ਤਿਆਰੀ ਵਾਲਾ ਉਦਾਂ ਦਾ ਹੋਊ।
ਹਾਂ ਜੀ, ਤਿਆਰੀ ਵਾਲਾ ਉਦਾਂ ਦਾ ਜੀ।
ਤੇ ਹੁਣ ਗੈਰੀ ਮਾਰ 2 ਨੰਬਰ ਵਾਲੀ ਤੇ ਕੈਮਰਾ, ਤੋਰ ਬਾਈ ਖੋਲ ਕੇ, ਤੋਕੜ ਗੱਭਣ ਦਿਸਦੀ ਆ ਨਾ।
ਹਾਂ ਜੀ, ਤੋਕੜ ਗੱਭਣ ਜੀ 3 ਮਹੀਨਿਆਂ ਦੀ, 3 ਮਹੀਨੇ 10 ਕੁ ਦਿਨਾਂ ਦੀ ਹੋ ਗਈ ਹੈ ਜੀ।
ਠੀਕ ਆ। ਚੈੱਕ ਪਾਸ ਆ ਬਾਈ?
ਚੈੱਕ ਪਾਸ ਕਰਾ ਕੇ ਫਿਰ ਲਈ ਆਪਾਂ ਜੀ।
ਚੋਣ ਚ ਪਾਉਣ ਦੀ ਕਿਵੇਂ ਬਾਈ?
ਚੋਣ ਦੀ ਇੱਕ ਨੰਬਰ ਹੈ ਜੀ,
ਤੇ ਮਿਲਦੀ ਕਿਵੇਂ ਆ ਹੁਣ?
ਮਿਲਦੀ ਐ ਪਹਾੜੇ ਤੇ ਮਿਲ ਜਾਂਦੀ ਹੈ ਜੀ।
ਠੀਕ ਹੈ ਜੀ।
ਜੇ ਆਪਣਾ ਥੋੜਾ ਟਾਈਮ ਲਾਉਂਦੀ ਪਸਮ ਦੀ, ਜੇ ਉਦਾਂ ਲਾਉਣਾ ਤਾਂ ਆਪਾਂ ਟੀਕਾ ਲਾ ਕੇ ਵੀ ਚੋਲੋ ਤੇ ਖੜ ਜਾਂਦੀ, ਜੇ ਇਸ ਟਾਈਮ ਮਰਜ਼ੀ ਭਾਵੇਂ ਹੁਣ ਚੋਲੋ ਇਹਨੂੰ, ਜਿਸ ਤਰ੍ਹਾਂ ਮਰਜ਼ੀ ਚੋਲੋ ਜੀ।
ਠੀਕ ਹੈ। ਠੀਕ ਹੈ ਗੱਲ। ਆ ਡਿਜ਼ਾਈਨ ਡਿਜ਼ੂਨ ਸੋਹਣਾ ਰੱਖਦੀ ਆ ਹਨਾ।
ਬਹੁਤ ਸੋਹਣੀ ਹੈ ਝੋਟੀ, ਕਿਸੇ ਪਾਸੇ ਕੋਈ ਕਮੀ ਨਹੀਂ। ਪਿੱਠ ਪੂੜਾ ਦੇਖੋ ਕਿੱਡਾ ਝੋਟੀ ਦਾ, ਪਿੱਛੇ ਪੋਲੀ ਬਿਲਕੁਲ ਧਾਰ ਪੋਲੀ ਹੈ ਜੀ।
ਆ ਚੋਣ ਦੀ ਪੋਲੀ।
ਔਰ ਦੁੱਧ ਵੀ 15 ਲੀਟਰ ਕੱਢਿਆ ਇਹਨੇ ਦੂਸਰੇ ਸੂਏ ਦਾ।
ਠੀਕ ਹੈ ਗੱਲ।
ਹਾਂਜੀ, ਦੂਜੇ ਸੂਏ ਸੂਈ ਆ।
ਆ ਦੂਜੇ ਸੂਏ ਬਾਈ ਕਹਿੰਦਾ 15 ਕਿਲੋ ਦੁੱਧ ਝੋਟੀ ਨੇ ਦਿੱਤਾ ਹੋਇਆ ਤਾਜੀ ਨੇ, ਤੇ ਡਿਜ਼ਾਈਨ ਡਿਜ਼ੂਨ ਸੱਜਣੋਂ ਚੰਗਾ।
ਹਾਂਜੀ,
ਤੇ ਬਾਕੀ ਮੇਨ ਗੱਲ ਆ ਨਾ ਜਿਹੜਾ ਹਰਿਆਣਾ ਬਾਈ ਹੋਰਾਂ ਨੂੰ ਹਰਿਆਣਾ ਇਹ ਕਹਿ ਲਈ ਵੀ ਆਪਾਂ 2-2.5 ਕਿਲੋਮੀਟਰ ਹੀ ਆ ਬਾਈ ਨਾ।
1 ਕਿਲੋ ਇੱਕ ਕਿੱਲਾ ਹਟਮਾ ਜੀ, ਆਪਣੇ ਦਰਵਾਜ਼ੇ ਤੇ ਇੱਕ ਕਿੱਲਾ ਹਟਮਾ ਨਾਲ ਹੈ ਜੀ ਆਪਣੇ,
ਠੀਕ ਹੈ ਗੱਲ, ਠੀਕ ਹੈ ਗੱਲ। ਆ ਬਿਲਕੁਲ ਇਹ ਸਮਝ ਲਓ ਵੀ ਲਾਸਟ ਜੇ ਦੀ ਬਾਈ ਹੋਰੀ ਬੈਠੇ ਨੇ, ਹਰਿਆਣਾ ਬਿਲਕੁਲ ਨਾਲ ਆ ਗਿਆ, ਤਾਂ ਕਰਕੇ ਇਧਰਲੇ ਬੰਨੇ ਨਾ ਸੀਮਨ ਸੂਮਨ ਚੰਗੇ ਲੱਗਦੇ ਆ ਤੇ ਪਸ਼ੂ ਤਾਂ ਸੱਜਣੋਂ ਟੌਪ ਦੇ ਆਉਂਦੇ ਆ ਸਾਰੇ ਤਕਰੀਬਨ, ਚੰਗੇ ਦੁੱਧ ਵਾਲੇ, ਜਿਵੇਂ ਹਵਾਨੇ ਦੀ ਬਿਲਕੁਲ ਸਾਫ਼ ਥੱਲਿਓਂ।
ਟੌਪ ਦੇ ਸੀਮਨ ਦੀਆਂ ਜੀ। ਹਾਂਜੀ, 15 ਕਿਲੋ ਦੁੱਧ ਕੱਢਿਆ ਜੀ ਦੂਸਰੇ ਸੂਏ ਦਾ ਇਹਨੇ, 3 ਮਹੀਨੇ 10 ਦਿਨ ਦੀ ਗੱਭਣ ਹੈ ਜੀ।
3 ਮਹੀਨੇ 10 ਦਿਨ ਦੀ ਗੱਭਣ। ਅੱਜ ਕਿੰਨਾ ਬਾਈ, ਅੱਜ ਕਿੰਨਾ ਦੁੱਧ ਹੈ?
ਦੁੱਧ ਇਹਦੇ ਥੱਲੇ ਹੋਣਾ ਜੀ 5 ਦੇ 6 ਦੇ ਵਿੱਚ ਜੀ।
ਲੇਟ ਲੂਟਰ ਵਾਲੀ ਆ ਫਿਰ।
ਲੇਟ ਜੀ ਕੱਟੀ ਇਹਦੀ ਪੂਰੀ ਹੋਈ ਪਈ ਜੀ 9-10 ਮਹੀਨਿਆਂ ਦੀ।
ਠੀਕ ਹੈ ਗੱਲ,
ਹਾਂ ਜੀ, ਜੇ ਕੋਈ ਕੱਟੀ ਨਾ ਲਊ ਆਪਾਂ ਕੱਟੀ ਵਾਲਾ ਰੇਟ ਵੀ ਦੱਸ ਦਾਂਗੇ, ਕੱਟੀ ਵੀ ਦਿਖਾ ਦਾਂਗੇ ਇਹਦੀ।
ਠੀਕ ਹੈ ਜੀ, ਠੀਕ ਹੈ। ਉਰੀ ਖੜੀ ਆ ਨਾਲ ਹੀ।
ਹਾਂ ਜੀ, ਉਹਦੇ ਪਿਛਲੇ ਸੂਏ ਦੀ ਦਿਖਾਉਣੀ ਆ ਉਹ ਵੀ ਦਿਖਾ ਦਾਂਗੇ, ਆਹ ਖੜੀ ਇਹਦੇ ਨਾਲ ਹੀ।
ਠੀਕ ਆ। ਆ ਇਹਦੇ ਪਹਿਲੇ ਸੂਏ ਦੀ ਕੱਟੀ ਆ,
ਹਾਂ ਜੀ, ਤਿੰਨੇ ਹੀ ਆਪਾਂ ਜਾਨਵਰ ਇਕੱਠੇ ਹੀ ਲੈ ਆਏ ਬਾਊ ਜੀ ਬੰਦੇ ਕੋਲ।
ਇੱਕੋ ਘਰੋਂ ਆ।
ਹਾਂ ਜੀ, ਇੱਕੋ ਘਰੋਂ ਜੀ।
ਇਹਦੀ ਪਿੱਠ ਪੁੱਠ ਬੜੀ ਆ ਇਹਦੀ ਵੀ ਹਨਾ।
ਪਿੱਠ ਉਹੀ ਚੀਜ਼ ਹੈ, ਦੇਖੋ ਮਾਂ ਵਰਗੀ ਪਿੱਠ ਹੈ ਦੇਖੋ ਕੱਟੀ।
ਆ ਗਈ ਜੈਡ ਬਲੈਕ ਹਨਾ।
ਹਾਂ ਜੀ, ਇਹ ਸਾਰੀ 20 ਮਹੀਨਿਆਂ ਦੀ ਹੈ ਜੀ ਕੱਟੀ।
ਢੋਰ ਲੱਭੂ ਖੋਲ ਕੇ ਟੋਟਲ ਆ।
ਹਾਂ ਜੀ, ਪਰਸੋਂ ਇਹ ਗੱਭਣ ਰਲ ਗਈ ਆ।
ਠੀਕ ਹੈ ਗੱਲ।
ਹਾਂ ਜੀ, ਇਹ ਪੂਰੀ ਰਿੰਗ ਕੇ ਗੱਭਣ ਰਲੀ ਆ।
ਹਾਂ, ਪਰਸੋਂ ਬਾਈ ਕਹਿੰਦਾ ਪ੍ਰੈਗਨੈਂਟ ਆਪਾਂ ਨੇ ਇਹ ਕਰਾਤੀ ਤਕਰੀਬਨ।
ਹਾਂ ਜੀ, ਝੋਟੇ ਕੋ ਕਰਾਈ ਆ ਆਪਣੇ ਕੋਲ ਵੀਡੀਓ ਵੀ ਪਈ ਆ ਇਹਦੀ।
ਠੀਕ ਹੈ ਜੀ।
ਹਾਂ ਜੀ, ਗੱਭਣ ਹੁੰਦੀ ਨੀ
20 ਕੁ ਮਹੀਨਿਆਂ ਦੀ ਕੱਟੀ ਦੀ ਉਮਰ ਆ ਗਈ ਤੇ ਸਿੰਗ ਸੁੰਗ ਰੱਖੂਗੀ ਜਮੀ ਪਤਲਾ ਬਾਈ ਹਨਾ।
ਬਿਲਕੁਲ ਪਤਲਾ ਔਰ ਛੋਟਾ ਸਿੰਗ ਆ ਜੀ ਜੰਮੀ,
ਵਜਨ ਵਜਨ ਚੰਗਾ ਕਰੂ ਤੇ ਮੇਨ ਗੱਲ ਆ ਜਿਹੜੀ ਨਾ ਸੱਜਣੋਂ ਕੱਟੀ ਦੀ ਚੜਾਈ ਬਹੁਤ ਆ ਤੇ ਕੱਦ ਵੀ ਸੋਹਣਾ ਕਰੂ ਤੇ ਲੰਬੀ ਵੀ ਬਾਈ ਬਹੁਤ ਆ ਗਈ ਹਨਾ।
ਸਾਰੀ ਜੈਡ ਬਲੈਕ ਆ ਜੀ।
ਤੇ ਠੀਕ ਆ ਗੱਲ।
ਮਾਂ ਵੀ ਜੈਡ ਬਲੈਕ ਆ ਜੀ, ਕੱਟੀ ਵੀ ਜੈਡ ਬਲੈਕ ਆ ਸਾਰੀ।
ਆ ਤੇ ਲੰਬੀ ਲੰਬੀ ਆ ਗਈ ਫੁੱਲ ਹਨਾ।
ਹਾਂ ਜੀ,
ਆ ਲੈ ਆ ਇੱਧਰ ਨੂੰ। ਤੇ ਕਿੰਨੀ ਉਮਰ ਦੱਸਿਆ ਬਾਈ ਦੀ?
ਇਹ 20 ਮਹੀਨਿਆਂ ਦੀ ਹੈ ਜੀ ਸਾਰੀ, 20 ਮਹੀਨਿਆਂ ਦੀ ਸਾਰੀ ਖੀਰੀ ਹੈ ਬਿਲਕੁਲ, ਇੱਕ ਦੰਦ ਹਿਲਾਇਆ ਵੀ ਨਹੀਂ ਅਜੇ ਤੱਕ।
ਕੁੱਲ 20 ਮਹੀਨੇ। ਠੀਕ ਆ।
ਹਾਂ ਜੀ,
ਮੇਰਾ ਖਿਆਲ ਹੈ ਦੋ ਕੁ ਦੰਦ ਇਹ ਸੂਪੂ ਬਾਈ ਹਨਾ।
ਦੋ ਦੰਦ ਨਹੀਂ ਜੀ, ਖੀਰੀ ਸੂਜੂ ਮੈਨੂੰ ਲੱਗਦੀ ਜੇ ਰਹਿ ਗਈ ਜੀ।
ਠੀਕ ਆ ਗੱਲ,
ਹਾਂ ਜੀ, ਖੀਰੀ ਸੂਜੂਗੀ ਇਹ ਤਾਂ।
ਠੀਕ ਆ ਗੱਲ। ਤੇ ਮੇਨ ਗੱਲ ਆ ਜਿਹੜੀ ਦੋਨਾਂ ਤੇ ਮਾਰ ਦੀ ਗਰੀ ਕੈਮਰਾ, ਮਾਂ ਦੇ ਬਰਾਬਰ ਦਾ ਕੱਦ ਇੱਕੋ ਜਿਹਾ ਹੀ ਆ ਹੁਣ ਇਹਦਾ।
ਹਾਂ ਜੀ, ਦੋਵਾਂ ਦਾ ਕੱਦ ਦੇਖੋ ਯਾਰ, ਮਾਂ ਦੇ ਪੁੱਤ ਸਾਰੇ ਇੱਕੋ ਜਿਹੇ, ਸਿੰਗ ਇੱਕੋ ਜਿਹੇ, ਸਾਰੀ ਬੁੱਥੀ। ਤੀਸਰੀ ਦਿਖਾਵਾਂਗੇ ਤੁਹਾਨੂੰ, ਉਹ ਵੀ ਇਸੇ ਨਾਲ ਦੀ ਹੈ ਜੀ।
ਠੀਕ ਆ। ਇਹ ਆ ਗਈ 3 ਨੰਬਰ ਤੇ, ਤੇ ਬਹੁਤ ਕਮਾਲ ਦੀਆਂ ਕੱਟੀਆਂ ਹੁੰਦੀਆਂ ਨੇ ਬਾਈ ਕੋਲੇ। ਤੇ ਹੁਣ ਮਾਰ ਗਰੀ 4 ਨੰਬਰ ਵਾਲੀ ਕੱਟੀ ਤੇ ਕੈਮਰਾ।
ਇਹ ਥੱਲਿਓਂ ਡਿਜ਼ਾਈਨ ਦੇਖੋ ਜੀ ਕੱਟੀ ਦਾ ਜੀ।
ਉਹੀ ਗੱਲ ਆ ਵੀ ਕੱਟੀਆਂ ਦਾ ਕੰਮ ਜ਼ਿਆਦੇ ਆ ਬਾਈ ਕੋਲੇ, ਪਰ ਹੁੰਦੀਆਂ ਬਾਈ ਚੰਗੇ ਰਿਕਾਰਡ ਵਾਲੀਆਂ ਸਾਰੀਆਂ ਹਨਾ।
ਹਾਂਜੀ, ਕੱਟੇ ਦੇ ਕੰਮ। ਹਾਂਜੀ ਹਾਂ ਜੀ, ਚੰਗੀਆਂ ਰਿਕਾਰਡ ਵਾਲੀਆਂ ਲੈਂਦੇ ਆਪਾਂ, ਮਾੜੀ ਰਿਕਾਰਡ ਦੀ ਨਹੀਂ। ਕੱਟੀ ਦਾ ਥੱਲਿਓਂ ਡਿਜ਼ਾਈਨ ਦੇਖੋ ਕਿੱਡੇ ਟੌਪ ਦਾ।
ਇਹਨਾਂ ਦੇ ਮਾਮਾ ਦਾ ਦੁੱਧ ਆਈਡੀਆ ਜਾਂ ਕੱਟੀਆਂ ਦਾ ਕਿੰਨਾ ਕੁ ਦੁੱਧ ਹੋਊ ਜਿਹੜੀਆਂ ਆਪਾਂ ਦਿਖਾਵਾਂਗੇ?
ਇਹ 15 ਤੋਂ 16, 17 ਦੇ 18 ਦੇ ਵਿੱਚ ਵਿੱਚ ਹੈ ਜੀ ਸਾਰੀਆਂ ਦੇ ਮਾਮਾ।
ਕਹਿਣ ਦਾ ਭਾਵ ਵੀ 14 15 ਤੋਂ ਸਟਾਰਟਿੰਗ ਆ।
15 ਤੋਂ ਪਲੱਸ ਵਾਲੀਆਂ ਹੀ ਹੈ ਸਾਰੀਆਂ ਕੱਟੀਆਂ।
ਤੇ ਬਰੀਕ ਬਰੂਕ ਫੁੱਲ ਆ ਗਈ ਬਾਈ ਹਨਾ।
ਬਿਲਕੁਲ ਬਰੀਕ ਕੱਟੀ ਦੇਖੋ, ਤੋਰ ਦੇਖੋ ਕੱਟੀ ਦੀ ਕਿੱਡੇ ਕੰਮ ਦੀ ਯਾਰ, ਸਾਰੀ ਮੇਲੇ 'ਚ ਖੜਨ ਵਾਲੀ ਕੱਟੀ ਹੈ ਜੀ।
ਕਮਾ ਲਿਆ ਬਾਈ। ਇਹਦੀ ਉਮਰ ਕਿੰਨੀ ਕੁ ਹੋਊਗੀ ਬਾਈ?
ਇਹ ਹੋ ਗਈ ਜੀ 2, 2.25 ਸਾਲ ਦੀ ਹੈ ਜੀ।
ਵੱਡੀ ਬੁੱਢੀ ਬਹੁਤ ਹੋ ਗਈ ਹਨਾ।
ਹਾਂ ਜੀ, ਵੱਡੀ ਦਾ ਕੱਦ ਬਹੁਤ, ਲੰਬਾਈ ਦੇਖੋ ਕਿੱਡੀ ਕਰੂ ਕੱਟੀ।
ਹਾਂ, ਤੇ ਮੇਨ ਗੱਲ ਇਹ ਆ ਵੀ ਸੱਜਣੋਂ ਕੱਟੀ 'ਚ ਨਾ ਬਰੀਕੀਆਂ ਬਹੁਤ ਨੇ, ਜਿਵੇਂ ਆਪਾਂ ਕਹਿ ਦਿੰਦੇ ਆ ਡਿਜ਼ਾਈਨ ਡਿਜ਼ੂਨ ਕੱਟੀ ਦੇ ਚੰਗੇ ਆ ਗਏ ਸਾਰੇ।
ਤੋਰੀ ਦੇਖੋ ਕੱਟੀ ਕਿੱਡੀ ਸੋਹਣੀ ਹੈ ਤੋਰੀ।
ਤੇ ਮੇਨ ਗੱਲ ਆ ਨਾ ਸੁਭਾਅ ਦੀ ਠੰਡੀ ਸੀਲ ਆ ਤੇ ਰਿੰਕਲ ਰੁੰਕਲ ਥੱਲੇ ਇਹਦੇ ਚੰਗੇ ਜਾਂਦੇ ਆ ਬਾਈ।
ਹਾਂ ਜੀ, ਥਣ ਦਿਖਾਉਂਦਾ ਤੈਨੂੰ ਮੈਂ, ਥਣ ਦੇਖੋ ਇਹਦੇ ਕਿੱਡੇ ਕਿੱਡੇ ਕੱਟੀ। ਹਾਂਜੀ,
ਇਹਦੇ ਤਾਂ ਨਹੀਂ ਲਵਾਇਆ ਟੀਕਾ?
ਨਹੀਂ ਇਹ ਗੱਭਣ ਹੋਈ ਹੈ ਜੀ।
ਗੱਬਣ।
ਹਾਂ ਜੀ, ਗੱਭਣ ਹੋਈ ਹੈ ਜੀ। ਇਹ ਹੁਣ ਇਹਨੂੰ ਹੋ ਗਏ ਜੀ ਅੱਜ 14-15 ਦਿਨ ਹੋ ਗਏ ਕੱਟੀ ਨੂੰ। ਦੇਖੋ ਆਪਣੇ ਸਾਨ ਤੇ ਰਲੀਆਂ ਜੀ, ਸਾਰੀ ਆਪਣੇ ਕੋਲ ਆ ਕੇ ਰਲੀਆਂ।
ਆਪਣੇ ਸਾਨ ਤੋਂ ਰਲੀ ਆ? ਆ 14 15 ਦਿਨ ਦੀ ਆ ਤੇ ਝੋਲੀ ਝੂਲੀ ਚੰਗੀ ਆ। ਤੇ ਮੇਨ ਗੱਲ ਆ ਨਾ ਜਿਹੜੀ ਆ ਚੜਾਈ ਆ ਪੁੜਿਆਂ ਦੀ, ਚੜਾਈ ਚੜੂਈ ਸੋਹਣੀ ਰੱਖਦੀ ਆ ਆਪਸ।
ਹਾਂਜੀ, ਦੇਖੋ ਕਹਿੰਦਾ ਪੂਛ ਨੂੰ ਆ ਦੇਖੋ ਜੀ, ਚਾਹੇ ਸਾਰੇ ਰੱਸੀ ਵਾਂਗੂ ਬਲੇਟੇ ਦੇ ਲਓ ਸਾਰੀਆਂ ਪੂਛਾਂ ਜਿੰਨੀਆਂ ਕੱਟੀਆਂ।
ਠੀਕ ਹੈ, ਕਹਿਣ ਦਾ ਭਾਵ ਵੀ ਬਰੀਕ ਆ ਗਈ ਬਿਲਕੁਲ।
ਹਾਂ ਜੀ, ਸਾਰੀ ਬਰੀਕ ਉਹ ਚ ਮਿਲੂਗੀ, ਚਮੜੇ ਬਰੀਕ ਆ, ਪੂਛ ਨੂੰ ਰੱਸੀ ਵਾਂਗੂ ਮਟ।
ਇਹਦਾ ਨੰਬਰ ਆ ਗਿਆ ਸੱਜਣੋ ਚੌਥਾ ਨੰਬਰ ਮੁਤਾਬਕ ਗੱਲਬਾਤ ਕਰ ਲਓ। ਇਹਦੇ ਪਹਿਲਾਂ ਥਣਾ ਦੀ ਮਾਰਦੀ ਕਰੀ ਕੈਮਰਾ।
ਇਹਦੇ ਦੇਖੋ ਜੀ ਥੱਲੇ ਡਿਜ਼ਾਈਨ। ਇਹ 1.5 ਮਹੀਨੇ ਦੀ ਗੱਭਣ ਆ ਜੀ।
ਠੀਕ ਹੈ ਜੀ,
ਹਾਂ ਜੀ, ਅਗਲੇ ਦੀ ਕਿਸਮਤ ਆ, ਚੈੱਕ ਆਪਾਂ ਕਰਾਈ ਨਹੀਂ, ਬਾਕੀ ਕੱਟੀ ਜਿੱਥੋਂ ਤੱਕ ਲੱਗਦਾ ਆਪਾਂ ਨੂੰ ਸੂਲ ਸਾਹ ਤੋਂ ਦਿਖਦਾ, ਸਾਰੀ ਜਾਲੇ ਜੂਲੇ ਕਰ ਹਟੀ ਕੱਟੀ, ਗੱਭਣ ਹੀ ਲੱਗਦੀ ਹੈ ਜੀ ਕੱਟੀ 100%।
ਠੀਕ ਹੈ, ਠੀਕ ਹੈ, ਠੀਕ ਹੈ ਗੱਲ। ਵੀ ਜ਼ਿਆਦੇ ਚਾਂਸ ਇਹਦੇ ਕਹਿ ਲਈਏ ਗੱਭਣ ਦੇ ਨੇ।
ਜ਼ਿਆਦਾ ਚਾਂਸ ਗੱਭਣ ਦਾ ਹੀ ਹੈ ਜੀ।
ਠੀਕ ਹੈ ਗੱਲ।
ਹਾਂ ਜੀ,
ਆ ਨੰਬਰ ਇਹਦਾ ਆ ਗਿਆ ਸੱਜਣੋ ਪੰਜਵਾਂ। ਥਣ ਥੁਣ ਕੱਟੀ ਨੂੰ ਬਹੁਤ ਕਮਾਲ ਦਾ ਲੱਗਿਆ ਜੇ ਗੱਲਬਾਤ ਕਰ ਲਈਏ।
ਹਾਂ ਜੀ,
ਤੇ ਕਿੰਨੀ ਕੁ ਉਮਰ ਹੋਊ ਬਈ ਆਈਡੀਆ ਦੀ?
ਇਹ 2.5 ਸਾਲਾਂ ਦੀ ਹੈ ਜੀ, ਦੋ ਦੰਦ ਕਰ ਗਈ ਹੈ ਜੀ ਇਹ।
ਢਾਈਆਂ ਦੀ, ਦੋ ਦੰਦ ਹੋ ਗਈ।
ਹਾਂ ਜੀ,
ਆ ਲੈ ਚੱਲ, ਥੋੜਾ ਜਿਹਾ ਊਂ ਡਰਦੀ ਆ ਨਾ।
ਡਰਦੀ ਤਾਂ ਫਿਰ ਜੀ ਤੈਨੂੰ ਪਤਾ ਹੀ ਹੈ, ਜੋ ਉੱਪਰੇ ਥਾਂ ਤੇ ਆ ਕੇ ਕਰਦਾ ਹੀ ਹੈ।
ਕਈ ਵਾਰੀ ਕਿਸੇ ਸੱਜਣ ਨੇ ਪਸ਼ੂ ਬਾਹਰ ਨਹੀਂ ਕੱਢਿਆ ਪਿਆ ਹੁੰਦਾ, ਅੰਦਰ ਅੰਦਰ ਬੰਨੇ ਖਰੀਦ ਜ਼ਿਆਦਾਤਰ ਇਸ ਏਰੀਏ 'ਚ ਰਹਿੰਦੇ ਆਪਣੇ।
ਹਾਂ, ਬਾਹਰ ਨਹੀਂ ਕੱਢੇ ਹੁੰਦੇ, ਘਰੇਲੂ ਪਸ਼ੂ ਆ ਨਾ ਜੀ, ਉਹਦਾ ਕਰਕੇ। ਹਾਂ ਜੀ, ਆਨੇ ਹਰਿਆਣੇ 'ਚ ਆਪਾਂ ਸਾਰਾ ਮਾਲ ਹੀ ਹਰਿਆਣੇ ਦਾ ਲਿਆਉਂਦੇ ਹਾਂ।
ਠੀਕ ਹੈ ਗੱਲ।
ਹਾਂ ਜੀ, 1.5 ਮਹੀਨੇ ਦੀ ਗੱਭਣ ਹੈ ਜੀ ਪੂਰੀ।
ਇਹ 1.5 ਮਹੀਨੇ ਦੀ ਗੱਭਣ ਹੈ ਤਕਰੀਬਨ, ਕਹਿ ਲਈਏ ਵੀ 5-7 ਦਿਨਾਂ ਦੇ ਵਿੱਚ 50 ਕੁ ਦਿਨ ਦੀ ਚੈੱਕ ਵੀ ਹੋ ਜਾਂਦੀ ਹੈ।
ਹਾਂਜੀ, ਕਈ ਡਾਕਟਰ ਜਿਹੜੇ ਚੰਗੇ ਡਾਕਟਰ ਉਹ ਕਰਾ ਦਿੰਦੇ 45 ਤੋਂ 50 ਦਿਨ ਦੀ ਚੈੱਕ ਵੀ ਹੋ ਜਾਂਦੀ ਹੈ।
45-50 ਦਿਨ ਦੀ ਸੱਜਣੋਂ ਚੈੱਕ ਵੀ ਹੋ ਜਾਂਦੀ। ਤੇ ਬਾਕੀ ਬਾਈ ਕਹਿੰਦਾ 1.5 ਮਹੀਨੇ ਦੀ ਗੱਭਣ ਹੈ ਤੇ ਇਹ ਚਾਂਸ ਨੇ ਇਹਦੇ। ਬਾਈ ਕਹਿੰਦਾ ਜਿਵੇਂ ਜਾਲੇ ਜੂਲੇ ਕੀਤੇ ਵੀ ਤਕਰੀਬਨ ਤਕਰੀਬਨ ਹਾਂ ਵੀ ਗੱਭਣ ਰਹਿਣ ਦੇ ਚਾਂਸ ਹੀ ਨੇ।
ਜਾਲਾ ਜੂਲਾ ਪੂਰਾ ਕੀਤਾ, ਪੀਲਾ ਜਾਲਾ ਕਰਤਾ ਇਹਨੇ, ਇਹ 100% ਲੱਗਦਾ ਵੀ ਗੱਭਣ ਆ, ਬਾਕੀ ਆਪਾਂ ਕਹਿ ਕੇ ਦਿੰਦੇ ਵੀ ਅਗਲੇ ਦੀ ਕਿਸਮਤ ਹੈ ਜੀ।
ਠੀਕ ਹੈ। ਆ ਬਾਕੀ ਬਾਈ ਕਹਿੰਦਾ ਤੁਹਾਡੀ ਕਿਸਮਤ ਆ ਵੀ ਆਪਣੇ ਕੋਲੋਂ ਚਾਹੇ ਤੁਸੀਂ ਆਪਦਾ ਖਾਲੀ ਮੰਨ ਕੇ ਲੈ ਜਾਓ, ਪਰ ਉਹ 1.5 ਮਹੀਨੇ ਦੀ ਆ ਗਈ ਗੱਭਣ ਇਹ।
ਹਾਂ ਜੀ, ਹਾਂ ਜੀ, ਦਵਾਂਗੇ ਵੀ ਆਪਾਂ ਖਾਲੀ ਵਾਲੇ ਰੇਟ 'ਚ ਹੀ।
ਠੀਕ ਹੈ ਗੱਲ। ਆ ਨੰਬਰ ਇਹਦਾ ਆ ਗਿਆ ਸੱਜਣੋ ਪੰਜਵਾਂ ਤੇ ਥਣਾ ਥੁਣਾ ਦੀ ਬੜੀ ਸਾਫ਼ ਆ ਥਣਾ।
ਹਾਂ ਜੀ, ਆਪਾਂ ਇਹ ਨੀ ਗਾ ਵੀ
ਤੇ ਇੱਥੋਂ ਦਿਖਾ ਦੀ ਮੇਰੀ ਥਣਾ ਥੁਣਾ ਦੀ ਬਹੁਤ ਕਮਾਲ ਦੀ ਆ।
ਦੇਖ ਝੋਲੀ ਤਾਂ ਪੂਰੀ ਦਿਖਾਉਂਦੀ ਹੈ ਜੀ ਕੱਟੀ।
ਤੇ ਹੁਣ ਮਾਰ ਗਰੀ ਅਗਲੇ ਨੰਬਰ ਤੇ ਇਹ ਕੱਟੀ ਆ ਉਹ ਤੋਕੜ ਗੱਭਣ ਦੇ।
ਇਹ ਕੱਟੀ ਹੈ ਜੀ ਉਹ ਤੋਕੜ ਗੱਭਣ ਦੀ ਜੀ।
ਠੀਕ ਹੈ ਗੱਲ।
ਹਾਂ ਜੀ, ਆਪਾਂ ਉਸ ਤਰ੍ਹਾਂ ਹੀ ਅੱਡ ਪੈਸਿਆਂ 'ਚ ਲੱਗ ਕੇ ਮਿਲੀ ਹੈ ਜੀ, ਪਿੱਛੋਂ ਅਗਲੇ ਨੇ ਦਿੱਤੀ ਵੀ ਹਾਂ ਜੀ ਨਾਲ ਦਿੱਤੀ ਆਪਾਂ ਨੂੰ।
ਠੀਕ ਆ। ਜੇ ਕਿਸੇ ਨੇ ਤਿੰਨੇ ਲੈਣੀਆਂ ਹੋਈਆਂ ਇਕੱਠੀਆਂ, ਸਾਰਾ ਪਰਿਵਾਰ ਹੀ ਦੇ ਤੇ ਡਿਜ਼ਾਈਨ ਡਿਜ਼ੂਨ ਸਾਰੀਆਂ ਦੇ ਚੰਗੇ ਨੇ ਹਨਾ।
ਤਿੰਨੇ ਲੈਣੀਆਂ ਹੋਈਆਂ ਤਾਂ ਆਪਾਂ ਤਿੰਨਾਂ ਨਾਲ ਤਿੰਨੇ ਵੀ ਦੇ ਦਾਂਗੇ, ਸਾਰਾ ਪਰਿਵਾਰ ਹੀ ਇਕੱਠਾ ਵਗ ਜੂ। ਹਾਂ ਜੀ, ਹਾਂ ਜੀ, ਹਾਂ ਜੀ, ਸਿੰਗੀ ਦਾ ਤਾਂ ਕੀ ਅੰਤ ਹੈ ਜੀ, ਸਿੰਗੀ ਦਾ ਮੂੰਹ ਦੇਖੋ ਜੀ ਝੋਟੀ ਦੇ ਜਮੇ ਮਾਂ ਵਾਂਗੂ, ਪਿੱਠ ਪੂੜਾ ਦੇਖੋ ਕਿੱਡਾ ਕਮਾਲ ਦਾ ਕੱਟੀ ਦਾ।
ਸਿੰਗੀ ਸੁੰਗੀ ਇਹਦੀ ਵੀ ਬਾਹਲੀ ਬਰੀਕ ਆ ਗਈ। ਕਿੰਨੀ ਕੁ ਉਮਰ ਹੋ ਗਈ ਇਹਦੀ
ਇਹਨਾਂ ਦੇ ਸਾਰੀਆਂ ਜੇ 9 ਮਹੀਨਿਆਂ ਦੀ ਹੈ ਜੀ ਕੱਟੀ।
ਕੁੱਲ?
ਹਾਂ ਜੀ, ਇਹਦੀ ਮਾਂ ਦੇ ਮਗਰ ਹੀ ਹੈ ਜੀ ਹੁਣ 9 ਮਹੀਨਿਆਂ ਦੀ ਹੋਈ ਆ।
ਠੀਕ ਆ, ਕੱਦ
ਸਿਆਲ ਨਿਕਲਦੇ ਨਿਕਲਦੇ ਹੀ ਮੈਨੂੰ ਲੱਗਦਾ ਵੀ ਜੇ ਚੰਗੀ ਸੇਵਾ ਕਰਤੀ, ਸਿਆਲ ਨਿਕਲਦੇ ਨਿਕਲਦੇ ਨੂੰ ਮੈਨੂੰ ਲੱਗਦਾ ਵੀ ਇਹ ਵੀ ਗੱਭਣ ਹੋ ਜੂਗੀ ਜੀ।
ਠੀਕ ਆ ਗੱਲ। ਤੇ ਸ਼ਕੀਨ ਸ਼ਕੂਨ ਫੁੱਲ ਆ ਨਾ।
ਸ਼ਕੀਨ ਦਾ ਕੀ ਅੰਤ ਹੈ, ਸ਼ਕੀਨ ਦਾ ਉਹ ਵੀ ਤੋਹਫਾ ਇਹਦਾ।
ਆ ਗਾਂ ਗਾਂ ਵਾਲੇ ਬੰਨੇ ਹੋ ਕੇ ਤੋਰਿਆ ਕਰ ਚੋਬਰਾ, ਆ ਖਿੱਚੀ ਫਿਰਦੀ ਆ ਇਹਨੂੰ ਤਾਂ।
ਹਾਂ ਜੀ,
ਆ ਪਤਲੀ ਪੁਤਲੀ ਆ ਗਈ ਸੱਜਣੋਂ ਫੁੱਲ ਆ।
ਪਤਲੀ ਦਾ ਕੀ ਅੰਤ ਹੈ ਜੀ, ਪਤਲੀ ਦਾ ਦੇਖੋ ਬਹੁਤ ਬਰੀਕੀਆਂ ਕੱਟੀ ਚ, ਹਰ ਵੱਡੀ ਝੋਟੀ ਵਾਂਗੂ ਹੀ ਉਹਦੇ ਬਰਾਬਰ ਹੋਈ ਪਈ ਹੈ ਜੀ।
ਕੱਦ ਕੱਟੀ ਚੰਗਾ ਕਰੂਆ, ਵੱਡੀਆਂ ਚੋਂ ਜਿਹੜੀ ਆ ਗੱਬਣ ਦਿਖਾਈ ਆ ਉਹਦੇ ਬਰਾਬਰ ਹੀ ਕੱਦ ਆ ਨਾਲ ਵਾਲੀ ਦੇ ਤਕਰੀਬਨ ਬਰਾਬਰ।
ਸੇਵਾ ਬਹੁਤ ਹੀ ਬੰਦੇ ਦੀ, ਕਹਿੰਦਾ ਦੁੱਧ ਬਹੁਤ ਛੱਡਿਆ, ਘਰ ਘਰ ਵਾਸਤੇ ਪੀਂਦਾ। ਦੇਖੋ ਕੱਟੀ ਦੇ ਥੱਲੇ ਨਹੀਂ, ਫੌਜੀ ਸੱਜਣ ਕੋਲ ਲਈ ਹੈ ਜੀ, ਔਰ ਉਹਨਾਂ ਦੇ ਸਾਰੀਆਂ ਸਾਰੀਆਂ ਆਪਾਂ ਇਕੱਠੀਆਂ ਦਿੱਤੀਆਂ ਉਹਨਾਂ ਨੇ, ਤਿੰਨੇ ਆਪਾਂ ਲੈ ਆਏ ਜੀ।
ਇਹ ਆਪਾਂ ਕਿਸੇ ਫੌਜੀ ਸੱਜਣ ਤੋਂ ਲਈਆਂ। ਠੀਕ ਹੈ ਜੀ, ਠੀਕ ਹੈ, ਮਤਲਬ ਤਿੰਨੇ ਲੈ ਆਏ ਆਪਾਂ। ਤੇ ਹੁਣ ਮਾਰਦੇ ਗਰੀ ਆ ਕੱਟੀ ਦੀ ਯਾਰ ਅਗਲੇ ਨੰਬਰ ਵਾਲੀ। ਇਹਦੀ ਕਿੰਨੀ ਕੁ ਉਮਰ ਹੋਊਗੀ ਬਾਈ?
ਇਹ 2 ਸਾਲ ਦੇ ਲਾਗੇ ਹੋ ਗਈ ਥੋੜੀ ਕੱਟੀ, ਇਹ ਆਈ ਥੋੜੇ ਲਾ ਲਓ ਗਰੀਬ ਘਰ ਚੋਂ ਆ।
ਘੱਟ ਟੈਲ ਚੋਂ ਆਈ ਆ। ਉਹ ਆ ਗਈ, ਆ ਗਈ, ਆ ਗਈ ਜੇ
ਹਾਂ ਜੀ, ਸੇਵਾ ਸੂਵਾ ਘੱਟ, ਉਹਦਾ ਬਰੀਕੀਆਂ ਬਰੂਕੀਆਂ ਕੱਟੀ ਚੰਗੀਆਂ ਜੀ।
ਉਹ ਹੈਗੀ ਜੈਡ ਬਲੈਕ ਹੀ ਆ ਤਕਰੀਬਨ ਤਕਰੀਬਨ।
ਹਾਂ ਜੀ, ਕਿਉਂ ਅਗਲਾ ਕੋਈ ਘੱਟ ਰੇਟ ਵਾਲਾ ਮਿਲ ਜਾਂਦਾ ਵਿਚਾਰਾ ਸੱਜਣ, ਉਹਦੇ ਵਾਸਤੇ ਲੈ ਆਏ, ਮੈਂ ਕਿਹਾ ਚੱਲ ਨਾਲ ਹੁਣ ਆਏ।
ਠੀਕ ਆ ਗੱਲ। ਤੇ ਬਾਕੀ ਇੱਕ ਗੱਲ ਹੋਰ ਆ ਬਾਈ, ਮਹੀਨਾ 2 ਮਹੀਨੇ ਸਾਂਭ ਕੇ ਚੰਗੀ ਚੰਗੀ ਬਣ ਜੂ ਕੱਟੀ।
ਸਾਂਭ ਕਰਕੇ ਬਹੁਤ ਬਹੁਤ ਵਧੀਆ ਬਣ ਜੂ ਕੱਟੀ, ਸਾਰੀ ਜੈਡ ਬਲੈਕ ਆ ਕੱਟੀ। ਉਹ ਕੱਟੀ 'ਚ ਕੋਈ ਕਿਸੇ ਤਰ੍ਹਾਂ ਦਾ ਵੇਖੋ ਇੱਕ ਵਾਲ ਨਹੀਂ ਚਿੱਟਾ ਥੱਲੇ ਕੱਟੀ ਦਾ। ਯਾਰ ਪੂਛ ਦੇਖੋ ਕਿੱਡੀ ਲੰਬੀ ਆ, ਪਤਲੀ ਪੂਛ ਬਿਲਕੁਲ, ਸਿੰਗ ਵੀ ਪੂਰਾ ਟੌਪ ਦਾ ਏ।
ਤੇ ਸਿੰਗ ਵੀ ਸੱਜਣੋ ਬਿਲਕੁਲ ਇਹ ਮੰਨ ਲਓ ਵੀ ਬੰਦ ਸਿੰਗ ਦੀ ਹੈ, ਵੀ ਡਿਜ਼ਾਈਨ ਡਿਜ਼ੂਨ ਚੰਗਾ।
ਹਰ ਮੂੰਹ ਦੇਖੋ ਕੱਟੀ ਦਾ ਕਿੱਡਾ ਲੰਬਾ ਏ, ਲੰਬਾਈ ਲੰਬੂਈ ਬਹੁਤ ਸੋਹਣੀ ਆ ਮੂੰਹ ਦੀ।
ਤੇ ਬਾਕੀ ਜਿਵੇਂ ਆਪਾਂ ਨਾ ਕਹਿ ਲੈਣੇ ਆ ਅਗਲੀਆਂ ਲੱਤਾਂ 'ਚੋਂ ਹੁੱਡ ਜਾਂ ਉਹ ਨਹੀਂ ਹੈਗਾ, ਜਮਾ ਪਿਓਰ ਪਿਓਰ ਮੋਹਰਾ ਵਾਲਾ ਸਿਸਟਮ ਹੀ ਹੈ, ਜਮੇ ਜੈਡ ਬਲੈਕ 'ਚ ਆ ਗਈ।
ਨਾ ਜੀ ਨਾ, ਹੈ ਹੀ ਨਹੀਂ ਹੁੱਡ ਜਿਆਦਾ, ਜਮੀ ਪੂਰੀ ਪੂਰੀ ਪਿਓਰ ਮੋਰਾ, ਇੱਕ ਵਾਲ ਵੀ ਨਹੀਂ ਦੇਖ ਲਓ, ਜੈਡ ਬਲੈਕ ਆ ਗਈ ਸਾਰੀ।
ਇਹ ਤਕਰੀਬਨ ਬਾਈ ਹੋ ਜੂ 2-4 ਮਹੀਨਿਆਂ 'ਚ ਗੱਭਣ ਹਨਾ।
ਜੇ ਸੰਗੀ ਸੇਵਾ ਪੈ ਗਈ ਜੀ, ਫੂਡ ਪੈ ਗਿਆ ਚੰਗਾ ਵਧੀਆ, ਇਹਦਾ ਗੱਬਣ ਹੋ ਜੂਗੀ।
ਤੇ ਬਾਕੀ ਥੱਲਿਓਂ ਇਹ ਵੀ ਚੰਗੀ ਆ ਨਾ।
ਥੱਲਿਓਂ ਬਹੁਤ ਸੋਹਣੀ, ਥੱਲੇ ਦੇ ਤਾਂ ਆਪਾਂ ਰਿਕਾਰਡ ਦੇ ਜੀ, ਚਾਹੇ ਜਾਨਵਰ ਥੋੜਾ ਲਿੱਸਾ ਲੈ ਲਓ, ਪਰ ਥੱਲਿਓਂ ਵਧੀਆ ਲਓ, ਫੂਡ ਛਾਂਟਣਾ ਹੋਵੇ, ਬਨਿਆਰ ਚੰਗੇ ਹੋਣ, ਰਾਜੀ ਤਾਂ ਹੋ ਹੀ ਜਾਣਾ ਜੀ ਜਾਨਵਰ ਨੇ, ਮਾੜਾ ਮਸਾਲਾ ਮਸੂਲਾ ਦੇ ਦਈਏ ਚੰਗਾ ਵਧੀਆ ਕਰਕੇ।
ਠੀਕ ਹੈ ਗੱਲ, ਠੀਕ ਹੈ ਗੱਲ। ਕਹਿਣ ਦਾ ਭਾਵ ਆ ਵੀ ਬਨਿਆਰ ਚੰਗੇ ਹੋਣ, ਰਾਜੀ ਦਾ ਜਾਨਵਰ ਨੇ ਹੋਈ ਜਾਣਾ। ਠੀਕ ਹੈ ਗੱਲ। ਤੇ ਹੁਣ ਮਾਰਦੇ ਕਰੀ ਆ ਬੂਰੀ ਤੇ ਓਏ, ਬੂਰੀ ਦਾ ਬਲੈਕ ਵਾਲਾ ਕੰਮ ਹੀ ਰਹਿੰਦਾ।
ਬੋਰੀ ਦਾ ਤੋਹਫਾ ਜੀ, ਇਹਦਾ ਤੋਹਫਾ ਜੀ,
ਬੂਰੀ ਦਾ ਉਹੀ ਗੱਲ ਆ ਵੀ ਬੁਕਿੰਗ ਵਾਲਾ ਸਿਸਟਮ ਹੀ ਹੋ ਜਾਂਦਾ ਬੂਰੀਆਂ ਦਾ ਤਾਂ।
ਬੁਕਿੰਗ ਵਾਲਾ ਸਿਸਟਮ ਹੈ ਜੀ ਇਹਦਾ ਤਾਂ। ਔਰ ਦੇਖੋ ਜਿਹਦਾ ਗਾੜੀਆਂ ਦੇਖੋ ਸਿਸਟਮ ਇਹਦਾ, ਲੱਤਾਂ ਦੇ ਵਿਚਾਲੇ ਦੇਖੋ ਮਾਰੇ ਤੇ ਜਮੀ ਪਤਲੀ ਚਮੜੀ।
ਠੀਕ ਹੈ ਗੱਲ। ਇਹ ਲੈ ਚਲਾ ਇਹਨੂੰ। ਇਹਦੀ ਕਿੰਨੀ ਕੁ ਉਮਰ ਹੋਊ?
ਇਹ ਹੈਗੀ 1.25 ਸਾਲ ਦੀ ਹੈ।
ਸਵਾ ਕੁ ਸਾਲ ਦਾ।
ਹਾਂ ਜੀ, ਨੀਲੀ ਰਾਵੀ ਵਾਲਾ ਜੀ, ਬਸ ਮੱਥੇ 'ਚ ਆ ਗਿਆ ਬੱਲ, ਬਾਕੀ ਤਾਂ ਨਹੀਂ।
ਢਾਂਚਾ ਨੀਲੀ ਰਾਵੀ ਵਾਲਾ ਨਾ, ਨੀਲੀ ਵਾਲਾ ਢਾਂਚਾ ਰੱਖੂਗੀ।
ਪੂਛ ਚਿੱਟੀ ਜਾਂ ਮੱਥੇ 'ਚ ਹੈਗਾ ਥੋੜਾ ਜਿਹਾ ਬੱਲ, ਬਾਕੀ ਚਲੋ ਆਪਾਂ ਨਹੀਂ ਤਾਂ ਬੂਰੀ 'ਚ ਤਕਰੀਬਨ ਆ ਜਾਂਦਾ ਜੀ ਚਿੱਟਾ ਕਲਰ ਥੋੜਾ ਜਿਹਾ।
ਠੀਕ ਹੈ ਗੱਲ। ਹਾਂਜੀ ਹਾਂਜੀ। ਹਾਂ, ਬੂਰੀਆਂ 'ਚ, ਬੂਰੀ 'ਚ ਬੱਲ ਤਕਰੀਬਨ ਜ਼ਿਆਦਾਤਰ 90% ਬੂਰੀਆਂ ਦੇ ਬੱਲ ਆ ਜਾਂਦੇ।
ਹਾਂ, ਬੱਲ ਤਾਂ ਆਉਂਦਾ ਹੀ ਆ ਜੀ ਬੂਰੀ, 90% ਤਾਂ ਬੱਲ ਹੁੰਦਾ ਹੀ ਆ ਜੀ, ਕੋਈ ਉਹ ਮਿਲਦੀ ਆ ਕੱਲੀ ਬੂਰੀ।
ਠੀਕ ਹੈ ਗੱਲ।
ਬਾਕੀ ਮੂੰਹ ਤਿਲਾਂ ਵਾਲੀ ਬੂਰੀ ਆ, ਕੋਈ ਇਹ ਨੀ ਗਾ ਵੀ ਮਾੜੀ ਨਹੀਂ ਹੈਗੀ, ਪਲੀ ਪੁਲੀ ਠੀਕ ਹੈ ਜੀ।
ਪਲੀ ਪੁਲੀ ਦਾ ਚੰਗੀ ਆ ਨਾ, ਸਮੀ ਪਲੀ ਸੱਜਣੋਂ ਚੰਗੀ ਆ।
ਹਾਂਜੀ ਹਾਂਜੀ
3-4 ਮਹੀਨਿਆਂ 'ਚ ਗੱਭਣ ਹੋਣ ਵਾਲੀ ਆ।
ਹਾਂਜੀ ਹਾਂਜੀ ਹਾਂਜੀ, ਇਹ ਤਿੰਨ ਪੂਰੇ ਆ ਜੀ ਕੱਟੀ ਦੇ ਸਾਰੇ ਤਿੰਨ।
ਉੱਤਰ ਦੇ ਸਿਆਲੀ ਗੱਲ ਕਰ ਲਈਏ। ਤੇ ਬਾਕੀ ਆਪਣੇ ਕੋਲ ਬਈ ਰੂਟੀਨ 'ਚ ਹੀ ਹੁੰਦੀਆਂ ਨੇ ਕੱਟੀਆਂ।
ਰੂਟੀਨ ਚ ਕੱਟੀਆਂ ਤਾਂ ਉਹ ਦੇਖੋ ਜੀ ਪਰਾਂ ਕਿੰਨੀਆਂ ਖੜੀਆਂ ਜੀ, ਆਪਾਂ ਦਿਖਾਈਆਂ ਇੰਨੀਆਂ ਕੱਟੀਆਂ ਵਾਧੂ ਖੜੀਆਂ ਆਪਣੇ ਕੋਲ।
ਠੀਕ ਹੈ ਗੱਲ। ਤੇ ਗਹਿਰੀ ਆ, ਹਾਂ, ਐ ਨੂੰ ਮਾਰਦੀ ਪਰਲੇ ਬੰਨੇ ਵੀ ਕੈਮਰਾ।
ਸਾਨ ਵੀ ਖੜਿਆ ਜੀ ਆਪਣੇ ਕੋਲ, ਕਿਸੇ ਨੇ ਭੈਂਸਾਂ ਕਰਾਉਣੀਆਂ ਆਹ ਖੜਿਆ ਜੀ ਸਾਨ ਵੀ, ਅਰਜਨ ਕੁੰਗੜ ਦਾ ਬੱਚਾ ਆਪਣੇ, ਬੂਰਾ ਕੱਟਾ ਵੀ ਹੈਗਾ ਤਿਆਰ ਹੋਣ ਡਿਆ।
ਬਾਈ ਕੋਲੇ ਗੱਲਬਾਤ ਕਰ ਲਈਏ, ਬੂਰਾ ਕੱਟਾ ਵੀ ਖੜਾ ਬਕਾਊ, ਕੱਟੀਆਂ ਦਾ ਕੋਈ ਲੇਖਾ ਹੀ ਨਹੀਂ ਹੈਗਾ।
ਹਾਂਜੀ, ਆਪਣੇ M29 ਦਾ ਕੱਟਾ ਵੀ ਖੜਿਆ ਜੀ, ਦੋ ਥਣੀ ਦਾ ਜੀ।
ਠੀਕ ਹੈ ਗੱਲ।
ਹਾਂ ਜੀ, ਕੱਟੇ ਆਪਣੇ ਕੋਲ ਤਿੰਨ ਆ ਜੀ ਇਸ ਟਾਈਮ।
ਕਹਿਣ ਦਾ ਭਾਵ ਵੀ ਹਰੇਕ ਕਿਸਮ ਦਾ ਪਸ਼ੂ ਮਿਲੂ ਆਪਣੇ ਕੋਲੇ।
ਹਰ ਇੱਕ ਕਿਸਮ ਦਾ ਪਸ਼ੂ ਹੈਗਾ ਜੀ, ਜਿਹੜਾ ਵੀ ਗਾਹਕ ਨੂੰ ਨਾਲ ਜਾਣ ਨਹੀਂ ਦਿੰਦੇ, ਜਿਹੜਾ ਮਰਜ਼ੀ ਫੋਨ ਲਾ ਲੇ ਕੋਈ।
ਠੀਕ ਹੈ ਗੱਲ। ਨੰਬਰ ਬੋਲ ਦਿਓ ਜੀ।
99680 57452 ਜੀ। ਇਹਦੀ ਧਾਰ ਕੱਢ ਕੇ ਦੇਖਣੀ ਆ ਮੈਂ, ਦਿਓ ਦੇਖ ਲਓ ਜੀ।
99680 57452। ਤੇ ਬੱਚਾ ਲਾ ਕੇ ਸੱਜਣੋ ਇਹ ਕਲਿੱਪ ਆ ਜਿਹੜੀ ਮੈਂ ਸਟਾਰਟਿੰਗ 'ਚ ਹੀ ਚਲਾ ਦੂੰਗਾ, ਉੱਥੇ ਤੇ ਇਹਦੀ ਚਵਾਈ ਚੈੱਕ ਕਰ ਲਿਓ।
ਹਾਂਜੀ ਹਾਂਜੀ
ਬਾਕੀ ਜਿਹੜੇ ਸੱਜਣ ਨੂੰ ਪਸੰਦ ਆਊਗਾ ਕੋਈ ਵੀ ਪਸ਼ੂ, ਗੱਲਬਾਤ ਕਰਕੇ ਤਸੱਲੀ ਕਰਕੇ ਗੱਭਣ ਚੈੱਕ ਪਾਸ ਕਰਾ ਕੇ ਬਾਈ ਤੋਂ ਲੈ ਜਿਓ।
ਹਾਂਜੀ।
ਧੰਨਵਾਦ ਜੀ।